ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਸਾਨੂੰ ਰਾਤ ਦੇ ਸਮੇਂ 'ਚ ਇਕੱਠੇ ਕੀਤਾ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤਾਂ ਆਓ ਪਰਮੇਸ਼ਰ ਜੀ ਦੀ ਮਹਿਮਾ ਦੇ ਵਿੱਚ ਇੱਕ ਗੀਤ ਗਾਉਂਦੇ ਹਾਂ। Hallelujah, hallelujah. ਯਿਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਯਿਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਗਮਾਂ ਦੀਆਂ ਰੱਸੀਆਂ ਨੂੰ, ਗਮਾਂ ਦੀਆਂ ਰੱਸੀਆਂ ਨੂੰ ਇੱਕ ਪਲ ਵਿੱਚ ਤੋੜ ਦਿੰਦੀ ਏ। ਯਿਸੂ ਤੇ ਗਮਾਂ ਦੀਆਂ ਰੱਸੀਆਂ ਨੂੰ, ਗਮਾਂ ਦੀਆਂ ਰੱਸੀਆਂ ਨੂੰ ਇੱਕ ਪਲ ਵਿੱਚ ਤੋੜ ਦਿੰਦੀ ਏ। ਯਿਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਜੀਣਾ ਉਹਦੇ ਨਾਲ, ਮਰਨਾ ਵੀ ਉਹਦੇ ਨਾਲ ਏ। ਜਿਹੜੇ ਪਾਸੇ ਵੇਖਾਂ ਵਸੇ ਉਸ ਦਾ ਜਲਾਲ ਏ। ਜੀਣਾ ਉਹਦੇ ਨਾਲ, ਮਰਨਾ ਵੀ ਉਹਦੇ ਨਾਲ ਏ। ਜਿਹੜੇ ਪਾਸੇ ਵੇਖਾਂ ਬਸੇ ਉਸ ਦਾ ਜਲਾਲ ਏ। ਯਿਸੂ ਤੇਰੀ ਆਰਾਧਨਾ, ਯਿਸੂ ਤੇਰੀ ਆਰਾਧਨਾ ਅਧਰੰਗੀਆਂ ਨੂੰ ਤੋਰ ਦਿੰਦੀ ਏ। ਯਿਸੂ ਤੇਰੀ ਆਰਾਧਨਾ ਅਧਰੰਗੀਆਂ ਨੂੰ ਤੋਰ ਦਿੰਦੀ ਏ। ਯਿਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਯਿਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਈਮਾਨ ਦੇ ਨਾਲ ਜਿਹੜੇ ਮਨ ਨੂੰ ਫਿਰਾਉਣਗੇ, ਸਾਰੇ ਸੁੱਖ ਜ਼ਿੰਦਗੀ ਦੇ ਯਿਸੂ ਕੋਲੋਂ ਪਾਉਣਗੇ। ਈਮਾਨ ਦੇ ਨਾਲ ਜਿਹੜੇ ਮਨ ਨੂੰ ਫਿਰਾਉਣਗੇ, ਸਾਰੇ ਸੁੱਖ ਜ਼ਿੰਦਗੀ ਦੇ ਯਿਸੂ ਕੋਲੋਂ ਪਾਉਣਗੇ। ਯਿਸੂ ਤੇਰੀ ਆਰਾਧਨਾ, ਯਿਸੂ ਤੇਰੀ ਆਰਾਧਨਾ ਬੂਹੇ ਸਵਰਗਾਂ ਦੇ ਖੋਲ ਦਿੰਦੀ ਹੈ। ਯਿਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀ ਹੈ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ, ਜੋ ਸੱਚਮੁੱਚ ਪਰਮੇਸ਼ਰ ਜੀ ਨੇ ਸਾਨੂੰ ਇਹਨਾਂ ਸ਼ਬਦਾਂ ਦੇ ਨਾਲ ਬਲੈਸ ਕੀਤਾ ਹੈ। ਸੱਚਮੁੱਚ ਪਰਮੇਸ਼ਰ ਦੀ ਆਰਾਧਨਾ ਸਾਡੇ ਬੰਧਨਾਂ ਨੂੰ ਤੋੜਦੀ ਹੈ, ਤਾਂ ਸਾਡਾ ਵਿਸ਼ਵਾਸ ਵੀ ਹੈ ਕਿ ਪਰਮੇਸ਼ਰ ਦੀ ਆਰਾਧਨਾ ਸਾਡੇ ਬੰਧਨਾਂ ਨੂੰ ਅੱਜ ਕੀ ਕਰਦੀ ਆ? ਤੋੜਨ ਜਾ ਰਹੀ ਆ। ਤਾਂ ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਕਹਾਉਤਾਂ 18 ਅਧਿਆਇ ਦੀ 5 ਨੰਬਰ ਆਇਤ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਸਾਨੂੰ ਕੀ ਆਖਦੇ, ਆਪਾਂ ਸਭ ਜਣ ਜਾਣਾਂਗੇ। ਤੋ ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਸਾਨੂੰ ਕਹਿੰਦੇ ਕਿ ਦੁਸ਼ਟਾਂ ਦਾ ਪੱਖ ਲੈਣਾ ਚੰਗਾ ਨਹੀਂ ਆ। ਤੋ ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਸਾਨੂੰ ਇਹੀ ਆਖਦੇ ਨੇ ਕਿ ਦੁਸ਼ਟਾਂ ਦਾ ਜਿਹੜਾ ਪੱਖ ਲੈਣਾ ਆ, ਉਹ ਚੰਗਾ ਨਹੀਂ ਆ। ਪਰਮੇਸ਼ਰ ਕਹਿੰਦੇ ਨਾ ਅਦਾਲਤ ਵਿੱਚ ਧਰਮੀਆਂ ਦਾ ਹੱਕ ਮਾਰਨਾ, ਕਿ ਅੱਜ ਅਗਰ ਅਸੀਂ ਕਿਸੇ ਦੁਸ਼ਟ ਦਾ ਮਤਲਬ ਕਿ ਪੱਖ ਕਰ ਰਹੇ ਹਾਂ, ਅੱਜ ਅਸੀਂ ਕਿਸੇ ਗਲਤ ਦਾ ਸਾਥ ਦੇ ਰਹੇ ਹਾਂ, ਤਾਂ ਪਰਮੇਸ਼ਰ ਕਹਿੰਦੇ ਚੰਗੀ ਗੱਲ ਨਹੀਂ ਹੈਗੀ। ਪਰਮੇਸ਼ਰ ਕਹਿੰਦੇ ਅਗਰ ਅਸੀਂ ਧਰਮੀਆਂ ਨੂੰ ਥੱਲੇ ਸਿੱਟੀ ਜਾਂਦੇ ਹਾਂ ਤੇ ਦੁਸ਼ਟਾਂ ਨੂੰ ਚੱਕੀ ਜਾਂਦੇ ਹਾਂ, ਪਰਮੇਸ਼ਰ ਕਹਿੰਦੇ ਇਹ ਜਿਹੜੀ ਗਲਤ ਗੱਲ ਆ, ਇਹ ਸਹੀ ਗੱਲ ਨਹੀਂ ਹੈਗੀ। ਤਾਂ ਅੱਜ ਅਸੀਂ ਜਾਣਨਾ ਕਿ ਪਰਮੇਸ਼ਰ ਸਾਨੂੰ ਇਸ ਵਚਨ ਦੇ ਵਿੱਚੋਂ ਇਹੀ ਦੱਸ ਰਹੇ ਨੇ ਕਿ ਪਰਮੇਸ਼ਰ ਕਹਿੰਦੇ ਕਿ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ, ਸੱਚ ਦਾ, ਭਲਾਈ ਦਾ ਸਾਥ ਦੇਣਾ ਚਾਹੀਦਾ, ਨਾ ਕਿ ਕਿਸੇ ਦੁਸ਼ਟ ਦਾ ਸਾਥ ਦੇਣਾ ਚਾਹੀਦਾ। ਤਾਂ ਅੱਜ ਇਹਨਾਂ ਵਚਨਾਂ ਦੇ ਦੁਆਰਾ ਅਸੀਂ ਆਪਣੀ ਜ਼ਿੰਦਗੀ ਦੇ ਲਈ, ਆਪਣੇ ਘਰਾਂ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਮਹਾਨ ਪਰਮੇਸ਼ਰ ਜੀ, ਤੁਹਾਡਾ ਸ਼ੁਕਰ ਕਰਦੇ, ਧੰਨਵਾਦ ਕਰਦੇ ਪ੍ਰਭੂ ਜੀ ਅੱਜ ਦੇ ਵਚਨ ਦੇ ਲਈ। ਅੱਜ ਜੋ ਵੀ ਤੁਸੀਂ ਸਾਨੂੰ ਵਚਨ ਦਿੱਤਾ, ਸਾਡੇ ਹਿਰਦਿਆਂ ਦੀਆਂ ਤਖਤੀਆਂ 'ਤੇ ਲਿਖਿਆ ਜਾਵੇ। ਖੁਦਾ, ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੀ ਜ਼ਿੰਦਗੀ 'ਚ ਚੁਰਾਣੇ ਨਾ ਪਾਏ ਮੇਰੇ ਪ੍ਰਭੂ ਜੀ। ਅੱਜ ਦੇ ਵਚਨ ਦੇ ਦੁਆਰਾ ਖੁਦਾਵੰਦ ਜੀ ਸਾਡੀਆਂ ਜ਼ਿੰਦਗੀਆਂ ਨੂੰ ਪਰਮੇਸ਼ਰ ਜੀ ਤੁਸੀਂ ਸੰਭਾਲ ਕੇ ਰੱਖਣਾ, ਬਚਾ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਰ ਜੀ। ਅੱਜ ਦੇ ਵਚਨ ਦੁਆਰਾ ਪ੍ਰਭੂ ਜੀ ਅਸੀਂ ਸਭ ਦੇ ਸਭ, ਸਭ ਭੈਣ ਭਰਾ ਆਸ਼ੀਸ਼ ਬਰਕਤ ਨੂੰ ਪਾਈਏ ਮੇਰੇ ਖੁਦਾਵੰਦ ਜੀ। ਅੱਜ ਦੇ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਸਾਡੀਆਂ ਰੂਹਾਂ ਬਚਾਈਆਂ ਜਾਣ ਖੁਦਾ, ਸਾਡੀ ਜ਼ਿੰਦਗੀ ਦੀਆਂ ਸਾਰੀਆਂ ਕਮੀਆਂ ਘਟੀਆਂ ਪਰਮੇਸ਼ਰ ਜੀ ਅੱਜ ਦੇ ਵਚਨ ਦੇ ਦੁਆਰਾ ਕੱਢੀਆਂ ਜਾਣ ਮੇਰੇ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਧੰਨਵਾਦ ਕਰਦੇ, ਦਿਨ ਭਰ ਦੇ ਸਮੇਂ 'ਚ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ 'ਚ ਲੈ ਕੇ ਆਂਦਾ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾਵੰਦ ਜੀ। ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਪ੍ਰਭੂ ਜੀ ਅਸੀਂ ਮਾਫੀ ਮੰਗਦੇ ਹਾਂ, ਤੌਬਾ ਕਰਦੇ ਖੁਦਾ। ਆਉਣ ਵਾਲੇ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਮੇਰੇ ਮਹਾਨ ਖੁਦਾਵੰਦ ਜੀ। ਜਿੱਦਾਂ ਤੁਸੀਂ ਰਾਤ ਦੇ ਸਮੇਂ ਵਿੱਚ ਸਾਨੂੰ ਲੈ ਕੇ ਆਂਦਾ, ਦਿਨ ਦੇ ਵਿੱਚ ਸੰਭਾਲ ਕੇ ਰੱਖਿਆ ਖੁਦਾ, ਰਾਤ ਦੇ ਇੱਕ ਇੱਕ ਪਲ ਦੇ ਵਿੱਚ ਪਰਮੇਸ਼ਰ ਜੀ ਸਾਨੂੰ ਸਭਨਾਂ ਨੂੰ ਸੰਭਾਲ ਕੇ ਰੱਖਣਾ, ਆਪਣੀ ਦਇਆ ਭਲਾਈ ਪਰਮੇਸ਼ਰ ਜੀ ਆਸ਼ੀਸ਼ ਬਰਕਤ ਸਾਡੇ ਤੇ ਬਣਾਏ ਰੱਖਣਾ ਮੇਰੇ ਖੁਦਾ। ਜਿਨ੍ਹਾਂ ਭੈਣਾਂ ਭਰਾਵਾਂ ਨੂੰ ਰਾਤ ਦੇ ਸਮੇਂ ਖੁਦਾਵੰਦ ਜੀ ਡਰ ਲੱਗਦਾ, ਜਿਨ੍ਹਾਂ ਭੈਣਾਂ ਭਰਾਵਾਂ ਨੂੰ ਰਾਤ ਦੇ ਸਮੇਂ ਭੁਲੇਖੇ ਪੈਂਦੇ, ਜਾਂ ਪਰਮੇਸ਼ਰ ਜੀ ਦੁਸ਼ਟ ਆਤਮੇ ਖੁਦਾਵੰਦ ਜੀ ਜਿਨ੍ਹਾਂ ਭੈਣਾਂ ਭਰਾਵਾਂ ਨੂੰ ਤੰਗ ਕਰਦੇ ਖੁਦਾ, ਅੱਜ ਤੁਹਾਡੇ ਨਾਮ ਦੇ ਵਿੱਚ ਖੁਦਾਵੰਦ ਜੀ ਸਭ ਦੇ ਸਭ ਰੋਗ, ਬਿਮਾਰੀਆਂ, ਦੁੱਖ, ਦੁਸ਼ਟ ਆਤਮੇ ਪਰਮੇਸ਼ਰ ਤੁਹਾਡੇ ਨਾਮ ਦੇ ਵਿੱਚ ਕੈਂਸਲ ਕਰਦੇ, ਰੱਦ ਕਰਦੇ ਮੇਰੇ ਮਹਾਨ ਖੁਦਾ।
ਅੱਜ ਸਾਰੇ ਦੇ ਸਾਰੇ ਭੈਣ ਭਰਾ ਖੁਦਾ ਤੁਹਾਡੇ ਨਾਮ ਦੇ ਵਿੱਚ ਆਜ਼ਾਦ ਹੋ ਜਾਣ ਮੇਰੇ ਖੁਦਾਵੰਦ ਜੀ। ਅੱਜ ਸਭ ਦੇ ਸਭ ਭੈਣ ਭਰਾ ਤੁਹਾਡੇ ਵੱਲੋਂ ਆਸ਼ੀਸ਼ ਤੇ ਬਰਕਤ ਔਰ ਪ੍ਰਭੂ ਜੀ ਸ਼ਿਫਾ, ਛੁਟਕਾਰੇ, ਆਜ਼ਾਦੀ ਨੂੰ ਪਾਉਣ ਮੇਰੇ ਖੁਦਾ। ਜਿੱਥੇ ਤੁਹਾਡਾ ਪਵਿੱਤਰ ਆਤਮਾ, ਉੱਥੇ ਸੁਤੰਤਰਤਾ ਮੇਰੇ ਮਹਾਨ ਪਰਮੇਸ਼ਰ। ਉੱਥੇ ਤੁਸੀਂ ਕਿਹਾ ਉੱਥੇ ਆਜ਼ਾਦੀ ਹੈ ਮੇਰੇ ਖੁਦਾ। ਅੱਜ ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਕਾਰਜ ਕਰੇ ਮੇਰੇ ਮਹਾਨ ਖੁਦਾ। ਅੱਜ ਤੁਹਾਡਾ ਪਵਿੱਤਰ ਆਤਮਾ ਪਰਮੇਸ਼ਰ ਜੀ ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਕੰਮ ਕਰੇ ਮੇਰੇ ਖੁਦਾਵੰਦ ਜੀ। ਅੱਜ ਹਰ ਇੱਕ ਜਕੜਿਆ ਹੋਇਆ ਛੁੱਟ ਜਾਵੇ ਮੇਰੇ ਖੁਦਾਵੰਦ ਜੀ। ਅੱਜ ਹਰ ਇੱਕ ਪਰਮੇਸ਼ਰ ਜੀ ਬਿਮਾਰੀ ਤੁਹਾਡੇ ਨਾਮ ਦੇ ਵਿੱਚ ਜਾਂਦੀ ਰਹੇ ਮੇਰੇ ਮਹਾਨ ਖੁਦਾਵੰਦ ਜੀ। ਅੱਜ ਹਰ ਇੱਕ ਭੈਣ ਭਰਾ ਤੁਹਾਡੇ ਨਾਮ ਦੇ ਵਿੱਚ ਸ਼ਿਫਾ ਛੁਟਕਾਰੇ ਨੂੰ ਪਾ ਲਵੇ ਮੇਰੇ ਮਹਾਨ ਖੁਦਾਵੰਦ ਜੀ। ਅੱਜ ਤੁਹਾਡੇ ਨਾਮ ਦੇ ਵਿੱਚ ਖੁਦਾਵੰਦ ਜੀ ਸਭ ਭੈਣ ਭਰਾ ਆਸ਼ੀਸ਼ ਔਰ ਬਰਕਤ ਨੂੰ ਪਾਉਣ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਸਮਰਥੀਏ ਪਰਮੇਸ਼ਰ ਜੀ। ਜਦ ਵੀ ਤੁਹਾਡੇ ਬੱਚੇ ਰਾਤ ਨੂੰ ਸੌਣ ਦੇ ਵੇਲੇ ਆਪਣੇ ਬਿਸਤਰਿਆਂ ਤੇ ਜਾਣ ਖੁਦਾਵੰਦ ਜੀ, ਪਰਮੇਸ਼ਰ ਜੀ ਹਰ ਇੱਕ ਭੈਣ ਭਰਾ ਨੂੰ ਤੁਸੀਂ ਆਪਣੇ ਪਾਕ ਪਵਿੱਤਰ ਸਵਰਗੀ ਦੂਤਾਂ ਦੇ ਨਾਲ ਸੰਭਾਲ ਕੇ ਰੱਖਣਾ ਖੁਦਾਵੰਦ ਜੀ। ਉਹਨਾਂ ਨੂੰ ਹੁਕਮ ਦੇਣਾ ਖੁਦਾ ਕਿ ਤੁਹਾਡੇ ਪਵਿੱਤਰ ਸਵਰਗੀ ਦੂਤ ਸਾਡੀ ਰਾਖੀ ਕਰਨ, ਸਾਡੇ ਘਰਾਂ ਦੇ ਇਰਦ ਗਿਰਦ, ਸਾਡੇ ਘਰਾਂ ਦੇ ਪਰਮੇਸ਼ਰ ਜੀ ਖਿੜਕੀਆਂ ਦਰਵਾਜ਼ਿਆਂ ਦੇ ਉੱਪਰ ਆਪਣੇ ਪਹਿਰੇ ਬਿਠਾਉਣ ਮੇਰੇ ਮਹਾਨ ਪਰਮੇਸ਼ਰ ਜੀ। ਅਸੀਂ ਆਪਣੇ ਘਰ ਦੇ ਖਿੜਕੀਆਂ ਦਰਵਾਜ਼ਿਆਂ ਤੇ ਤੁਹਾਡੇ ਪਵਿੱਤਰ ਲਹੂ ਨੂੰ ਅਪਲਾਈ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ ਜੀ। ਵੈਰੀ ਦੀ ਕੋਈ ਵੀ ਸ਼ਕਤੀ ਸਾਡੇ ਘਰਾਂ ਪਰਿਵਾਰਾਂ ਦੇ ਅੰਦਰ ਐਂਟਰ ਨਾ ਹੋਣੇ ਪਾਏ ਮੇਰੇ ਮਹਾਨ ਖੁਦਾ। ਜਿੰਨੇ ਭੈਣ ਭਰਾ ਕਿਸੇ ਚਿੰਤਾ, ਬੋਝ, ਡਿਪਰੈਸ਼ਨ, ਪਰੇਸ਼ਾਨੀਆਂ 'ਚ ਬੈਠੇ ਹੋਏ ਨੇ ਖੁਦਾ, ਹਰ ਇੱਕ ਭੈਣ ਭਰਾ ਨੂੰ ਤੁਸੀਂ ਆਪਣੇ ਹੱਥਾਂ ਨਾਲ ਛੋਹ ਕੇ ਸ਼ਿਫਾ, ਛੁਟਕਾਰਾ, ਸ਼ਾਂਤੀ ਦੇਣਾ ਮੇਰੇ ਮਹਾਨ ਖੁਦਾ। ਜਿਨ੍ਹਾਂ ਘਰਾਂ ਪਰਿਵਾਰਾਂ ਦੇ ਵਿੱਚ ਪ੍ਰਭੂ ਜੀ ਕਲੇਸ਼ ਕੰਮ ਕਰ ਰਿਹਾ ਮੇਰੇ ਖੁਦਾਵੰਦ ਜੀ, ਕਲੇਸ਼ ਦਾ ਗੰਦਾ ਸਪਿਰਿਟ ਕੰਮ ਕਰ ਰਿਹਾ ਖੁਦਾ, ਅੱਜ ਹਰ ਤਰ੍ਹਾਂ ਦਾ ਕਲੇਸ਼ ਦਾ ਗੰਦਾ ਆਤਮਾ ਯੀਸ਼ੂ ਨਾਮ ਦੇ ਵਿੱਚ ਖੁਦਾ ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਨਿਕਲ ਜਾਵੇ। ਅੱਜ ਹਰ ਇੱਕ ਘਰ ਪਰਿਵਾਰ ਬਲੈਸ ਹੋਵੇ ਖੁਦਾ। ਸਾਰੇ ਘਰਾਂ ਪਰਿਵਾਰਾਂ ਦੀਆਂ ਜ਼ਰੂਰਤਾਂ ਨੂੰ ਤੁਸੀਂ ਪੂਰਾ ਕਰਨਾ ਖੁਦਾਵੰਦ ਜੀ। ਸਭ ਪਰਿਵਾਰਾਂ ਨੂੰ ਪਰਮੇਸ਼ਰ ਜੀ ਤੁਸੀਂ ਆਪਣੀ ਦਇਆ ਹੇਠ ਢੱਕ ਕੇ ਰੱਖਣਾ, ਆਪਣੇ ਫਤਿਹਮੰਦ ਹੱਥ ਦੇ ਨਾਲ ਸੰਭਾਲ ਕੇ ਰੱਖਣਾ ਮੇਰੇ ਖੁਦਾ। ਹਰ ਇੱਕ ਬੱਚਾ ਪ੍ਰਭੂ ਜੀ ਜਿਨ੍ਹਾਂ ਦੇ ਉੱਪਰ ਜਾਦੂ ਟੋਣਾ ਕੰਮ ਕਰਦਾ, ਅੱਜ ਹਰ ਇੱਕ ਜਾਦੂ ਟੂਣੇ ਦੀ ਗੰਦੀ ਸਪਿਰਿਟ ਤੁਹਾਡੇ ਨਾਮ ਦੇ ਵਿੱਚ ਕੈਂਸਲ ਕਰ ਦੇ, ਰੱਦ ਕਰ ਦੇ ਮੇਰੇ ਖੁਦਾ। ਅੱਜ ਹਰ ਇੱਕ ਭੈਣ ਭਰਾ ਤੁਹਾਡੇ ਨਾਮ ਦੇ ਵਿੱਚ ਖੁਦਾਵੰਦ ਜੀ ਬਲੈਸ ਹੋਵੇ। ਅੱਜ ਹਰ ਇੱਕ ਭੈਣ ਭਰਾ ਪਰਮੇਸ਼ਰ ਤੁਹਾਡੇ ਨਾਮ ਦੇ ਵਿੱਚ ਹਰ ਇੱਕ ਸਫਲਤਾ ਨੂੰ ਪਾ ਜਾਵੇ ਪ੍ਰਭੂ ਜੀ। ਜਦ ਵੀ ਪਰਮੇਸ਼ਰ ਜੀ ਸੁਬਹ ਉੱਠੀਏ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ ਖੁਦਾ। ਪਰਮੇਸ਼ਰ ਜੀ ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਪਰਮੇਸ਼ਰ ਜੀ ਆਪਣੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਸੌਂਪਦੇ, ਆਪਣੇ ਆਪ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਖੁਦਾਵੰਦ ਜੀ ਰਾਤ ਦੇ ਸਮੇਂ ਦੇ ਲਈ ਗੂੜ੍ਹੀ ਮਿੱਠੀ ਨੀਂਦ ਨੂੰ ਤੁਹਾਡੇ ਪੱਖੋਂ ਮੰਗਦੇ ਹੋਏ ਪਰਮੇਸ਼ਰ ਜੀ ਸਾਰੀ ਹੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।